ਆਪਣੇ ਆਪ ਨੂੰ ਕੁਈਨ ਕਹਾਉਣ ਵਾਲੀ Kangana Ranaut ਨੂੰ ਆਖਿਰਕਾਰ Punjab ਆਉਣਾ ਹੀ ਪੈਂਦਾ ਹੈ। ਦਰਅਸਲ ਦੋ ਹਜ਼ਾਰ ਵੀਹ ਇੱਕੀ ਦੇ ਕਿਸਾਨੀ ਧਰਨਿਆਂ ਦੇ ਦੌਰਾਨ Bibi Mahinder Kaur ਲਈ Kangana ਨੇ ਇੱਕ ਘਟੀਆ ਪੋਸਟ ਪਾਈ ਸੀ, ਜਿਸ ਵਿੱਚ ਉਸਨੇ ਕਿਹਾ ਸੀ ਕਿ ਮਹਿੰਦਰ ਕੌਰ ਵਰਗੀਆਂ ਸੌ ਸੌ ਰੁਪਏ ਵਿੱਚ ਵਿਕ ਜਾਂਦੀਆਂ ਹਨ ਧਰਨੇ ਤੇ ਆਉਣ ਲਈ। ਉਸ ਤੋਂ ਬਾਅਦ Bibi Mahinder Kaur ਵੱਲੋਂ ਦੋ ਹਜ਼ਾਰ ਇੱਕੀ ਵਿੱਚ Kangana ਤੇ ਕੇਸ ਕੀਤਾ ਜਾਂਦਾ ਹੈ। Kangana ਤੇ ਉਸਦਾ ਵਕੀਲ ਪੂਰਾ ਜ਼ੋਰ ਲਾ ਦਿੰਦੇ ਹਨ ਇਸ ਕੇਸ ਵਿੱਚੋਂ ਬਾਹਰ ਨਿਕਲਣ ਲਈ, ਪਰ ਉਹ ਅਸਫਲ ਰਹਿੰਦੇ ਹਨ। ਦਰਅਸਲ Kangana ਨੂੰ ਵਹਿਮ ਸੀ ਕਿ ਉਹ ਬੀਜੇਪੀ ਦੀ ਐਮਪੀ ਹੈ ਤੇ ਇਸ ਨਾਲ ਉਸਨੂੰ ਕੋਈ ਫਾਇਦਾ ਮਿਲ ਸਕਦਾ ਹੈ। ਉਹ ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਵੀ ਗਈ, ਪਰ ਸੁਪਰੀਮ ਕੋਰਟ ਨੇ ਵੀ ਉਸ ਦੀ ਐਪਲੀਕੇਸ਼ਨ ਰਿਜੈਕਟ ਕਰ ਦਿੱਤੀ। ਉਸ ਨੂੰ ਦੋ ਹਜ਼ਾਰ ਇੱਕੀ ਤੋਂ ਲੈ ਕੇ ਚੌਵੀ ਤੱਕ ਕਈ ਸਮਨ ਵੀ ਭੇਜੇ ਗਏ, ਪਰ ਉਹ ਕਦੀ ਹਾਜ਼ਰ ਨਹੀਂ ਹੋਈ। ਐਕਚੁਅਲ ਵਿੱਚ Kangana ਕਦੀ Punjab ਆਉਣਾ ਹੀ ਨਹੀਂ ਚਾਹੁੰਦੀ ਸੀ, ਪਰ ਉਨੱਤੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਵਰਚੁਅਲ ਅਪੀਅਰੈਂਸ ਦੀ ਅਰਜ਼ੀ ਰੱਦ ਹੋ ਜਾਂਦੀ ਹੈ। ਅੰਤ ਉਸ ਨੂੰ ਬਠਿੰਡਾ ਅਦਾਲਤ ਵਿੱਚ ਹਾਜ਼ਰ ਹੋਣਾ ਪੈਂਦਾ ਹੈ। ਅਦਾਲਤ ਤੋਂ ਬਾਹਰ ਆ ਕੇ ਉਸਦੇ ਬਿਆਨ ਕੁਝ ਇਸ ਤਰ੍ਹਾਂ ਦੇ ਸਨ।
आज ਬਠਿੰਡਾ में आकर मुझे बहुत अच्छा लग रहा है। जैसा आप देख सकते हैं कि यहाँ पर काफ़ी लोग, भीड़ भी इकट्ठी हुई है मिलने के लिए, देखने के लिए फैंस की। और इसके साथ ही जो भी मिसअंडरस्टैंडिंग हुई है उनकी महेंद्र जी की फैमिली के साथ में, मैंने माता जी के लिए भी संदेश दिया है उनके पति को कि किस तरह से जो है वो एक मिसअंडरस्टैंडिंग का शिकार है।
ਇਸ ਦੇ ਦੌਰਾਨ Kangana ਨੇ ਇੱਕ ਕਮੈਂਟ ਵੀ ਕੀਤਾ ਸੀ ਕਿ Punjab ਵਿੱਚ ਮੈਨੂੰ ਬਹੁਤ ਪਿਆਰ ਮਿਲਿਆ, ਉਸ ਨੂੰ ਲੋਕ ਦੇਖਣ ਲਈ ਆਏ ਸਨ, ਪਰ Kangana ਭੁਲੇਖੇ ਵਿੱਚ ਸੀ। ਅਸੀਂ ਉਸ ਦਾ ਭੁਲੇਖਾ ਕੱਢਦਿਆਂ ਦੱਸ ਦਈਏ ਕਿ ਇਹ ਕੋਈ ਪਿਆਰ ਜਾਂ ਫੈਨ ਨਹੀਂ ਸੀ, ਬਲਕਿ ਇਹ ਉਹ ਲੋਕ ਸਨ ਜੋ ਚਾਹੁੰਦੇ ਸਨ ਕਿ ਜੋ ਏਅਰਪੋਰਟ ਤੇ ਸੀਆਈਐਸਐਫ ਕਾਂਸਟੇਬਲ ਕੁਲਵਿੰਦਰ ਨੇ ਕੀਤਾ ਸੀ, ਉਹ ਸਭ ਕਰਨਾ ਚਾਹੁੰਦੇ ਸਨ। ਕਹਿੰਦੇ ਹਨ ਕਿ Kangana ਨੇ ਅਦਾਲਤ ਵਿੱਚ ਬਾਪੂ ਲਾਭ ਸਿੰਘ, ਜੋ ਕਿ Bibi Mahinder Kaur ਦੇ ਹਸਬੈਂਡ ਹਨ, ਉਹਨਾਂ ਤੋਂ ਮਾਫੀ ਵੀ ਮੰਗੀ। ਦਰਅਸਲ Bibi Mahinder Kaur ਕੋਰਟ ਵਿੱਚ ਮੌਜੂਦ ਨਹੀਂ ਸਨ, ਉਹ ਬਿਮਾਰ ਹੋਣ ਕਰਕੇ ਕੋਰਟ ਨਹੀਂ ਆ ਪਾਏ। ਬਾਪੂ ਲਾਭ ਸਿੰਘ ਤੇ ਉਹਨਾਂ ਦੇ ਵਕੀਲ ਰਘੁਬੀਰ ਸਿੰਘ ਭੈਣੀਵਾਲ ਦਾ ਕਹਿਣਾ ਹੈ ਕਿ Kangana ਨੇ ਪਿਛਲੇ ਚਾਰ ਸਾਲ ਤੋਂ ਉਹਨਾਂ ਤੋਂ ਕੋਈ ਮਾਫੀ ਨਹੀਂ ਮੰਗੀ ਤੇ ਹੁਣ ਅਗਲੀ ਸੁਣਵਾਈ ਚਾਰ ਨਵੰਬਰ ਨੂੰ ਸਪੈਸ਼ਲ ਕੋਰਟ ਵਿੱਚ ਹੈ। ਤੇ ਅਸੀਂ ਉਮੀਦ ਕਰਦੇ ਹਾਂ ਕਿ ਉਦੋਂ ਤੱਕ ਇਸ ਔਰਤ ਦੇ ਦਿਮਾਗ ਵਿੱਚ ਇਹ ਗੱਲ ਪੈ ਚੁੱਕੀ ਹੋਏਗੀ ਕਿ ਜੇ ਮੈਂ ਗਲਤੀ ਕੀਤੀ ਹੈ ਤੇ ਮੈਨੂੰ ਝੁਕਣਾ ਵੀ ਪੈਣਾ ਹੈ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰੋ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ।